ਉਹ Gym ਕਰਦੇ ਆ, Gym ਦੇ ਵਿੱਚ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਇਨਵੋਲਵ ਕਰਨ, ਕਿਸ ਤਰ੍ਹਾਂ ਦੀ ਡਾਈਟ ਲੈਣ, ਕਿਸ ਤਰ੍ਹਾਂ ਦਾ ਫੂਡ ਲੈਣ? ਕਈ ਵਾਰ ਆਪਦੇ ਪੇਰੈਂਟਸ ਨੂੰ ਮਜਬੂਰ ਕਰਦੇ ਆ, ਉਹ ਬੜੀ ਮਹਿੰਗੀ ਡਾਈਟ ਹੁੰਦੀ ਆ, ਪੇਰੈਂਟਸ ਪਰਚੇਜ਼ ਵੀ ਨਹੀਂ ਕਰ ਪਾਉਂਦੇ ਤੇ ਉਹ ਬੱਚਾ ਓਨੇ ਚ ਨਾਰਾਜ਼ ਹੋ ਜਾਂਦਾ। ਕੀ ਉਹ ਬਹੁਤ ਜ਼ਰੂਰੀ ਹੈ ਵੀ ਉਹਦੇ ਅਠਾਰਾਂ ਇੰਚ ਦੇ ਡੌਲੇ, ਵੀਹ ਇੰਚ ਦੇ ਡੌਲੇ ਇੱਕ ਦਿਨ 'ਚ ਹੀ?
ਬਿਲਕੁਲ ਨਹੀਂ ਜੀ। ਐਕਚੁਅਲੀ ਕੀ ਹੈ ਕਿ ਦੇਖੋ, ਜਿਹੜੇ ਅੱਜ ਕੱਲ ਦੇ ਨੌਜਵਾਨ ਨੇ, ਮੈਨੂੰ ਇਹ ਗੱਲ ਬਹੁਤ ਅੱਛੀ ਲੱਗਦੀ ਹੈ ਕਿ ਅੱਜ ਕੱਲ ਜਿਮਸ ਭਰੇ ਹੋਏ ਮਿਲਦੇ ਨੇ ਤੁਹਾਨੂੰ।
ਭਰੇ ਹੋਏ ਮਿਲਦੇ ਆ।
ਨੌਜਵਾਨ ਯੰਗਸਟਰ ਦਾ ਧਿਆਨ ਬਹੁਤ ਆਪਣੀ body, six pack, clean body ਚਾਹੀਦੀ ਹੈ।
ਅੱਜ ਕੱਲ੍ਹ ਕੁੜੀਆਂ ਦਾ ਬਹੁਤ
ਕੁੜੀਆਂ ਈਵਨ, ਹਾਂ, ਮਤਲਬ ਜਿਹੜੇ ਏਜ ਲੋਕ ਨੇ, ਉਹ ਵੀ ਆਪਣੀ ਹੈਲਥ ਨੂੰ ਹੋਰ ਵਧੀਆ ਕਰਨ ਵਾਸਤੇ ਜਿਮ ਜਾਂਦੇ ਨੇ, ਜੋ ਕਿ ਚੰਗੀ ਗੱਲ ਹੈ ਇੱਕ।
Conscious ਨੇ।
ਲੇਕਿਨ ਅਹ, ਸਭ ਤੋਂ ਪਹਿਲਾਂ ਤੇ Gym ਦੀ ਸਿਲੈਕਸ਼ਨ ਕਿਦਾਂ ਦੀ ਹੋਣੀ ਚਾਹੀਦੀ ਹੈ, ਇਹ ਜ਼ਰੂਰੀ ਹੈ।
ਹੂੰ। ਹੂੰ ਬਸ ਆਹ- ਆਹ- ਆਹ ਗੱਲ ਜਾਣਨੀ ਸੀ।
ਅੱਜ ਕੱਲ੍ਹ ਬਹੁਤੇ ਜਿਮ ਜਿਹੜੇ ਨੇ ਸੋਸ਼ਲ ਕਲੱਬ ਬਣ ਗਏ ਹੋਏ ਨੇ, ਹਨਾ, ਕਿ ਉੱਥੇ ਤੁਹਾਨੂੰ ਹਰ ਤਰ੍ਹਾਂ ਦਾ ਲਗਜ਼ਰੀ ਜਿਹੜੀ ਹੈਗੀ ਹੈ ਉੱਥੇ ਮਿਲਦੀ ਹੈ, ਪਰ ਤੁਸੀਂ ਫਿਰ ਉੱਥੇ ਉਹ ਉਸ ਲੈਵਲ ਦਾ ਆਪਣੇ ਅੰਦਰ ਨੂੰ ਬਾਡੀ ਨੂੰ ਹੀਟ ਅਪ ਜਾਂ ਵਰਕਆਊਟ ਨਹੀਂ ਕਰ ਸਕਦੇ, ਕਿਉਂਕਿ ਉਹਦੇ so many things to distract you.
ਹੂੰ। ਹੂੰ। ਹੂੰ, ਹੂੰ।
ਆਪਾਂ ਲਗਜ਼ਰੀ ਕਰ ਦਿੱਤਾ ਜਿਮਸ ਨੂੰ ਬਹੁਤ ਜ਼ਿਆਦਾ। ਸੋ ਆਪਣੇ ਵਾਸਤੇ ਇੱਕ ਹਾਰਡਕੋਰ ਜਿਮ ਪਹਿਲਾਂ ਦੇਖੋ ਵੀ ਜਿੱਥੇ ਫੈਸਿਲਿਟੀ ਦੀ ਹਰ ਚੀਜ਼ ਹੋਵੇ, ਬਟ ਇੰਨਾ ਵੀ ਲਗਜ਼ਰੀ ਨਾ ਹੋਵੇ ਕਿ ਉਹ ਜਿਮ ਨਾ ਲੱਗੇ ਤੇ ਹੋਟਲ ਜ਼ਿਆਦਾ ਲੱਗੇ।
ਦੇਖੋ ਹੂੰ। ਹਾਂ।
ਸੋ ਇਹ ਚੀਜ਼ ਹੈ। ਸੈਕੰਡਲੀ, ਪੇਰੈਂਟਸ ਹਮੇਸ਼ਾ ਵਰੀਡ ਕਰਦੇ ਨੇ ਬੱਚਿਆਂ ਵਾਸਤੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਨੇ ਜਿਮ ਜਾਣਾ ਹੈ ਔਰ ਉੱਥੇ ਜਾ ਕੇ ਜਿਹੜੇ ਕੋਚਿਸ ਹੈ ਕੁਛ ਨਾ ਕੁਛ ਰਿਕਮੈਂਡ ਕਰ ਦਿੰਦੇ ਆ।
ਹੂੰ
ਜਿਹੜੇ ਤੇ ਐਮਚੁਅਰ ਲੈਵਲ ਤੇ ਸ਼ੁਰੂਆਤ ਕਰਦੇ ਨੇ, ਉਹਨਾਂ ਨੂੰ ਕਿਸੇ ਡੱਬੇ ਪ੍ਰੋਟੀਨ ਸਪਲੀਮੈਂਟਸ ਦੀ ਕੋਈ ਲੋੜ ਨਹੀਂ।
ਲੋੜ ਹੈ,
ਜਿਹੜੀ ਸਾਡੀ ਘਰ ਦੀ ਖੁਰਾਕ ਹੈ, ਉਹਦੇ ਵਿੱਚ ਸੰਪੂਰਨ ਡਾਈਟ ਹੈ। ਤੁਸੀਂ ਦੇਖੋ, ਮੈਂ ਦੁਨੀਆ ਦਾ ਪਹਿਲਾ ਵੈਜੀਟੇਰੀਅਨ, ਵਰਲਡ ਦਾ ਵਿਸ਼ਵ ਬਿਗੇਸਟ ਬਾਡੀ ਬਿਲਡਰ।
ਹਾਂ, ਇਹ- ਇਹ ਵੱਡੀ ਗੱਲ ਹੈ।
ਔਰ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਤੇ ਅਸੀਂ ਘਰ ਦੀ ਖੁਰਾਕ ਦੋ ਹਜ਼ਾਰ ਦੋ ਦੋ ਹਜ਼ਾਰ ਇੱਕ ਦੇ ਵਿੱਚ ਤਾਂ ਆਪਣੇ ਡੱਬੇ ਡੁੱਬੇ ਤੇ ਤਾਂ ਹੁੰਦੇ ਹੀ ਨਹੀਂ ਸੀਗੇ ਜੀ।
ਤੁਸੀਂ ਕਦੇ ਕੋਈ- ਕੋਈ ਮਟਨ, ਚਿਕਨ ਕੁਛ ਨਹੀਂ?
ਨਾ, ਮੈਂ ਅੰਡਾ ਮਾਸ ਬਿਲਕੁਲ ਨਹੀਂ ਖਾਂਦਾ, ਕਦੀ ਵੀ ਨਹੀਂ ਕੀਤਾ
Taste ਵੀ ਇਹ ਕਿੰਨੀ ਵੱਡੀ ਗੱਲ ਹੈ। ਮਤਲਬ ਇਹ ਇੱਕ ਬਹੁਤ ਵੱਡਾ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚੋਂ ਮੈਸੇਜ ਲਾ ਲਓ ਜਾਂ ਘੁੰਮਣ ਸਾਹਿਬ ਵੱਲੋਂ ਵਰਲਡ ਲੈਵਲ ਦਾ ਮੈਸੇਜ ਲਗਾ ਲਓ ਕਿ ਸਿਹਤ ਨੂੰ ਫਿੱਟ ਰੱਖਣ ਵਾਸਤੇ ਕਿਸੇ ਹੋਰ ਜਾਨਵਰ ਨੂੰ ਮਾਰ ਕੇ ਖਾਣ ਦੀ ਲੋੜ ਨਹੀਂ ਹੈ। ਤੁਹਾਡੇ ਅੰਦਰ ਹੀ ਇੰਨਾ ਕੁਝ ਭਰਿਆ ਰੱਬ ਨੇ, ਕੁਦਰਤ ਨੇ, ਕਿ ਇੱਕ ਇਨਸਾਨ ਜਿਹੜਾ ਹੈਗਾ ਉਹ ਸ਼ੇਰ ਨੂੰ ਨਚਾ ਦਿੰਦਾ ਛੋਟੀ ਜਿਹੀ ਛਟੀ ਦੇ ਉੱਤੇ, ਤੇ ਤੁਹਾਡੇ ਅੰਦਰ ਇੱਕ ਤਾਕਤ ਹੈ, ਉਹਨੂੰ ਤੁਸੀਂ ਪ੍ਰੋਟੀਨ ਜਿਹੜੇ ਨੇ ਤੁਹਾਨੂੰ ਦਾਲਾਂ ਚੋਂ, ਸਬਜ਼ੀਆਂ ਚੋਂ, ਫਰੂਟ ਦੇ ਵਿੱਚੋਂ, ਵੈਜੀਟੇਬਲਸ ਦੇ ਵਿੱਚੋਂ ਔਰ ਜ਼ਿਆਦਾਤਰ ਉਹਦੇ ਵਿੱਚੋਂ ਸੈਲਡ ਦੇ ਵਿੱਚੋਂ ਮਿਲ ਜਾਣਾ।
ਬਿਲਕੁਲ ਸਹੀ ਗੱਲ ਹੈ। ਜੀ, ਬਿਲਕੁਲ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਨਾਲ ਤੁਸੀਂ ਆਪਦੇ ਹਾਰਟ, ਲਿਵਰ ਔਰ ਬ੍ਰੇਨ ਨੂੰ ਫਿੱਟ ਰੱਖ ਸਕਦੇ ਹੋ। ਔਰ ਮੈਨੂੰ ਬੜੀ ਵਧੀਆ ਗੱਲ ਲੱਗੀ ਘੁੰਮਣ ਸਾਹਿਬ ਕਿ ਅਸੀਂ ਇੱਕ ਇਹੋ ਜਿਹੇ ਇਨਸਾਨ ਦੇ ਅੱਗੇ ਅੱਜ ਬੈਠੇ ਹਾਂ ਜਿਹੜਾ ਬਿਲਕੁਲ ਹੀ ਸ਼ੁੱਧ ਪਿਓਰ ਮਤਲਬ ਕਿ ਬਾਡੀ ਬਿਲਡਰ ਹੈ ਔਰ ਦੇਸ਼ ਦਾ ਬਾਡੀ ਬਿਲਡਰ ਹੈ, ਔਰ ਸਾਨੂੰ ਇਹ ਮਾਣ ਹੈ ਕਿ ਸਾਡੇ ਪੰਜਾਬ ਦਾ ਹੈ ਸੂਰਮਾ ਹੈ ਜਿਹੜਾ ਸਾਡੇ ਦੇਸ਼ ਨੂੰ ਮਿਲਿਆ।
Thank you so much.
ਔਰ ਇਹਨਾਂ ਦਾ ਮੈਸੇਜ ਜਿਹੜਾ ਉਹ ਬਹੁਤ ਕਲੀਅਰ ਹੈ ਕਿ ਵੈਜੀਟੇਰੀਅਨ ਜਿਹੜਾ ਹੈਗਾ ਰਹਿ ਕੇ ਵੀ ਅਸੀਂ ਬਹੁਤ ਅੱਛੀ ਸਿਹਤ ਪਾ ਸਕਦੇ ਹਾਂ।
ਹਾਂਜੀ ਬਿਲਕੁਲ, ਜਿਹੜਾ ਮਿਥ ਬਣਿਆ ਹੈ ਲੋਕਾਂ ਦੇ ਵਿੱਚ ਨਾ ਕਿ ਅਸੀਂ ਅੰਡਾ ਮਾਸ ਖਾਵਾਂਗੇ ਤੇ ਫੇਰ ਹੀ ਸਾਡੀ ਬਾਡੀ ਬਣੇਗੀ, ਸੋ ਉਹਨੂੰ ਤੁਸੀਂ ਦੇਖ ਸਕਦੇ ਹੋ ਕਿ ਮੈਂ ਬ੍ਰੇਕ ਕੀਤਾ ਹੈ ਨਾ।
ਹੂੰ। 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 ਨਹੀਂ, ਉਸ ਚੀਜ਼ ਨੂੰ ਤੁਸੀਂ ਤੋੜਿਆ।
ਚਾਹੇ ਤੁਸੀਂ ਸਪੋਰਟਸ ਕਰ ਰਹੇ ਹੋ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਬਸ ਲੋੜ ਕੀ ਹੈ? Knowledge is power. ਜੇ ਤੁਹਾਨੂੰ ਨੌਲੇਜ ਹੈ ਵੀ ਮੈਨੂੰ ਸਪੋਜ਼ ਆ ਫਰੂਟ ਹੈ, ਚੋਂ ਕੀ ਨਿਊਟ੍ਰੀਸ਼ਨ ਵੈਲਿਊ ਮਿਲ ਰਹੀ ਹੈ, ਇੱਥੇ ਰੋਟੀ ਪਈ ਹੈ ਤੇ ਚੋਂ ਕੀ ਨਿਊਟ੍ਰੀਸ਼ਨ ਵੈਲਿਊ ਮਿਲ ਰਹੀ ਹੈ, ਦਾਲਾਂ 'ਚ ਕੀ ਨਿਊਟ੍ਰੀਸ਼ਨ ਮਿਲ ਰਿਹਾ ਹੈ, ਸੋ ਉਹਦੇ ਅਕੋਰਡਿੰਗਲੀ ਤੁਸੀਂ ਆਪਣੀ ਡਾਈਟ ਨੂੰ ਐਡਜਸਟ ਕਰਕੇ ਆਪਣੇ ਬਾਡੀ ਦੇ weight ਦੇ ਅਕੋਰਡਿੰਗਲੀ ਤੁਸੀਂ ਆਪਣੀ ਪ੍ਰੋਟੀਨਸ ਐਂਡ ਐਵਰੀਥਿੰਗ ਪੂਰੀ ਕਰ ਸਕਦੇ ਹੋ।
ਹੂੰ। ਹੂੰ ਹੂੰ। ਬਿਲਕੁਲ।
ਐਂਡ ਵਨਸ you are ਇੱਕ ਵਾਰੀ ਤੁਸੀਂ ਗਰੋ ਕਰ ਗਏ ਜਾਂ ਇੰਟਰਨੈਸ਼ਨਲ, ਨੈਸ਼ਨਲ ਲੈਵਲ ਤੇ ਪਰਫਾਰਮ ਕਰਨ ਲੱਗ ਪਏ, then ਫਿਰ ਥੋੜੇ ਬਹੁਤੇ ਸਪਲੀਮੈਂਟਸ ਨੂੰ ਆਪਾਂ ਐਜ਼ ਅ ਹੈਲਪ ਵਾਸਤੇ ਐਡ ਔਨ ਕਰ ਸਕਦੇ ਹਾਂ।
on ਕਰ।
ਸੋ ਸਾਡਾ ਸਰਪਲਸ ਇੱਕ ਡਾਈਟ ਦਾ ਪੈਕੇਜ ਬਣ ਜਾਂਦਾ।
ਉਹ ਵੀ ਇੱਕ ਚੰਗੇ ਡਾਈਟੀਸ਼ੀਅਨ ਜਾਂ ਡਾਕਟਰ ਦੀ ਸਲਾਹ ਨਾਲ ਕੀਤਾ ਜਾਵੇ ਤਾਂ ਜ਼ਿਆਦਾ- ਹੂੰ।
ਬਿਲਕੁਲ, ਤੁਹਾਡੇ ਕਿਸੇ ਕੋਚ, ਡਾਕਟਰ, ਨਿਊਟ੍ਰੀਸ਼ਨ, ਉਹਨਾਂ ਦੇ ਅਕੋਰਡਿੰਗਲੀ ਜੋ ਤੁਹਾਨੂੰ ਰਿਕਮੈਂਡ ਕਰਦੇ ਆ, then you can start using.
ਬਹੁਤ
ਸੋ ਇਹ ਇਹ- ਇਸ ਤਰੀਕੇ ਨਾਲ ਅਸੀਂ ਆਪਾਂ ਆਪਣੀ ਬਾਡੀ ਨੂੰ ਬਿਲਕੁਲ ਹੈਲਥੀ ਐਂਡ ਫਿਟ ਰੱਖ ਸਕਦੇ ਹਾਂ ਜੀ।
ਬਹੁਤ ਘੁੰਮਣ ਸਾਹਿਬ, ਵਧੀਆ ਲੱਗੀ ਗੱਲ ਇਹ, ਔਰ ਇਹ ਮੇਰੇ ਦਿਲ ਦੀ ਇੱਛਾ ਸੀ ਕਿ ਇਹ ਸ਼ਬਦ ਉਹੀ ਬੰਦਾ ਬੋਲੇ ਜਿਹਨੂੰ ਇਹਨਾਂ ਸ਼ਬਦਾਂ ਦਾ ਪਤਾ ਹੈ। ਐਵੇਂ ਹੀ ਬੋਲਣ ਨੂੰ ਤਾਂ ਕੋਈ ਕੁਝ ਵੀ ਬੋਲੀ ਜਾਂਦਾ, ਪਰ ਜਿਨ੍ਹਾਂ ਨੇ ਆਪਦੇ ਜਿਸਮ ਤੇ ਚੀਜ਼ਾਂ ਹੰਢਾਈਆਂ ਹੋਈਆਂ ਨੇ, ਉਹਨਾਂ ਨੂੰ ਪਤਾ ਹੁੰਦਾ। ਕਹਿਣਾ ਸੌਖਾ ਕਿ ਅੱਜ ਘੁੰਮਣ ਸਾਹਿਬ ਜਿਹੜੇ ਨੇ ਅ, ਇਸ ਲੈਵਲ ਤੇ ਬੈਠੇ ਨੇ, ਇਸ ਜਗ੍ਹਾ ਤੇ ਬੈਠੇ ਨੇ, ਪਰ ਉਹਨਾਂ ਨੇ ਕਿੰਨੀ ਮਿਹਨਤਾਂ ਕੀਤੀਆਂ ਹੋਣਗੀਆਂ, ਕਿੰਨਾ ਆਪਦੇ ਸਰੀਰ ਨੂੰ ਕਸ਼ਟ ਜਾਂ ਕਿੰਨਾ ਪ੍ਰੇਮ ਕੀਤਾ ਹੋਊਗਾ ਜਿਹਦੇ ਨਾਲ ਉਹ ਇੱਥੇ ਤੱਕ ਆਏ ਨੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਆਪਾਂ ਇਸ ਗੱਲ ਤੇ ਗੱਲ ਕਰ ਰਹੇ ਹਾਂ। ਔਰ ਸਭ ਤੋਂ ਬੜੀ ਗੱਲ ਮੈਨੂੰ ਸੀ ਕਿ ਮੈਂ ਇਹ ਇਹ ਦਿਲੋਂ ਚਾਹੁੰਦਾ ਸੀ ਕਿ ਮੈਂ ਸਵਾਲ ਤੁਹਾਡੇ ਕੋਲੋਂ ਲਵਾਂ ਔਰ ਇਹਦਾ ਜਵਾਬ ਤੁਸੀਂ ਦਿੱਤਾ ਔਰ ਬਾਖੂਬ।
Thank you. ਦਵਾਈਆਂ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀ ਹੈਲਥ ਉਤੇ ਪ੍ਰੋਪਰ ਧਿਆਨ ਦੇਣਾ ਚਾਹੀਦਾ ਹੈ ਔਰ ਉਹਦੇ ਵਾਸਤੇ ਜ਼ਰੂਰੀ ਹੈ ਐਕਸਰਸਾਈਜ਼ ਕਰਨਾ, ਮਿਹਨਤ ਕਰਨਾ, ਚਾਹੇ ਤੁਸੀਂ Gym 'ਚ ਜਾ ਕੇ ਕਰੋ, ਚਾਹੇ ਗਰਾਊਂਡ 'ਚ ਜਾ ਕੇ ਕਰੋ।
ਹੂੰ ਬਿਲਕੁਲ,
ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਹੈ ਜੀ।
ਬਹੁਤ ਜ਼ਰੂਰੀ।
ਔਰ ਮੈਂ ਯੰਗਸਟਰਸ ਨੂੰ ਹਮੇਸ਼ਾ ਹੀ ਅਪਰੋਚ ਕਰਦਾ ਹਾਂ ਔਰ ਖਾਸ ਕਰਕੇ ਜਿਹੜੇ ਪੰਜਾਬ ਦੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਨੇ, ਕਿਉਂਕਿ ਸਾਡਾ ਥੋੜਾ ਲਾਈਫ ਸਟਾਈਲ ਮੋਬਾਈਲ ਫੋਨ ਨੇ ਡਿਸਟਰਬ ਕਰ ਦਿੱਤਾ ਹੋਇਆ, ਤੇ ਮੈਂ ਇਹੀ ਕਹਿਣਾ ਵੀ ਤੁਸੀਂ ਕਮ ਸੇ ਕਮ ਪੰਤਾਲੀ ਮਿੰਟਸ ਐਟਲੀਸਟ ਆਪਣੀ ਬਾਡੀ ਵਾਸਤੇ ਜ਼ਰੂਰ ਕੱਢੋ, ਭਾਵੇਂ ਉਹ ਤੁਸੀਂ Gym ਜਾਓ, ਭਾਵੇਂ ਕੋਈ ਐਥਲੈਟਿਕ ਵਰਕਆਊਟ ਕਰੋ ਜਾਂ ਗਰਾਊਂਡ 'ਚ ਜਾਓ, ਜਾਂ ਕਿ ਫਿਜ਼ੀਕਲੀ ਜਿਹੜਾ ਅਸੀਂ ਬਾਡੀ ਨੂੰ ਐਕਟੀਵੇਟ ਰੱਖੀਏ ਔਰ ਉਹਦੇ ਨਾਲ ਸਾਡੀ ਜਿਹੜੀ ਸਟਰੈਂਥਨਿੰਗ, ਮਸਲ ਗਰੋਥ ਉਹ ਪ੍ਰੋਪਰ ਹੋਵੇ।
ਹੂੰ ਹੂੰ ਘੱਟੋ ਘੱਟ।
ਐਂਡ ਜੇ ਸਾਡਾ ਸਰੀਰ ਤੰਦਰੁਸਤ ਹੋਵੇਗਾ ਤਾਂ ਸਾਡੀ ਮੈਂਟਲ ਹੈਲਥ ਜਿਹੜੀ ਹੈ ਉਹ ਵੀ ਨਾਲ ਇੰਪਰੂਵ ਕਰਦੀ ਹੈ, ਕੰਮ ਕਰਦੀ ਹੈ।
ਬਿਲਕੁਲ ਤੰਦਰੁਸਤ।
ਔਰ ਮੈਂਟਲ ਹੈਲਥ ਜਿਹੜੀ ਹੈਗੀ ਸਭ ਤੋਂ ਜ਼ਰੂਰੀ ਹੈ। ਸੋ ਇਹ ਦੋਨੇ ਇਕੁਅਲੀ ਇੰਪੋਰਟੈਂਟ ਨੇ ਜੀ, ਮੈਂਟਲ ਐਂਡ ਫਿਜ਼ੀਕਲੀ। ਸੋ ਇਸ ਤਰੀਕੇ ਨਾਲ ਅਸੀਂ ਬੈਲੈਂਸ ਕਰ ਸਕਦੇ ਹਾਂ, ਪਰ ਇਹਨਾਂ ਵਾਸਤੇ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ। ਉਹ ਮਿਹਨਤ ਤੁਹਾਡੀ ਆਪਣੀ ਪਸੰਦ ਦੀ ਹੋ ਸਕਦੀ ਹੈ, ਕਿਹੜੀ ਐਕਸਰਸਾਈਜ਼ ਤੁਸੀਂ ਕਰਨੀ ਹੈ।
ਹਾਂ, ਕੋਈ ਇਹੋ ਜਿਹਾ ਰਾਹ ਦੱਸੋ ਬੱਚਿਆਂ ਨੂੰ ਵੀ ਉਹ ਤੁਰ ਪੈਣ ਰਸਤੇ ਤੇ, ਤੁਰਨਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਰਾਹ ਹੀ ਨਹੀਂ ਦੇ ਰਿਹਾ ਵੀ ਕਿਵੇਂ ਕਰੀਏ।
ਨਹੀਂ, ਰਾਹ ਤਾਂ ਦੇਖੋ ਜੀ, ਇਨਸਾਨ ਦੇ ਅੰਦਰ ਜਦੋਂ ਕੁਝ ਕਰਨ ਦੀ ਹੁੰਦੀ ਹੈ ਚਾਹਤ ਤੇ ਫਿਰ ਉਹਨਾਂ ਨੂੰ ਹੁੰਦਾ ਵੀ ਕੋਈ ਨਾ ਕੋਈ ਇਨਫਲੂਐਂਸ ਕਰਦਾ।
ਹੂੰ
ਸਪੋਜ਼ ਮੈਂ ਬਾਡੀ ਬਿਲਡਿੰਗ ਕਰਦਾ ਹਾਂ ਨਾ, ਸਪੋਰਟਸ ਤੋਂ ਆਇਆ, ਤੇ ਬਹੁਤ ਸਾਰੇ ਨੌਜਵਾਨ ਬੱਚੇ ਮੈਨੂੰ ਦੇਖ ਕੇ ਇਨਫਲੂਐਂਸ ਹੁੰਦੇ ਨੇ, ਕਿਉਂਕਿ ਮੈਂ ਵੀ ਇਸੇ ਤਰ੍ਹਾਂ ਕਿਸੇ ਨੂੰ ਦੇਖ ਕੇ ਸ਼ੁਰੂਆਤ ਕੀਤੀ ਸੀਗੀ।
ਹੁੰਦੇ ਆ। ਬਿਲਕੁਲ ਸਰ, ਬਿਲਕੁਲ।
ਜਦੋਂ ਉਹਨਾਂ ਨੂੰ ਮੈਂ ਦੇਖਿਆ ਤੇ ਮੈਨੂੰ ਲੱਗਾ ਬਾਡੀ ਇਦਾਂ ਦੀ ਬਣਨੀ ਚਾਹੀਦੀ ਹੈ।
ਹੂੰ ਹੂੰ ਹੂੰ
ਸੋ ਇਹ ਸਾਡਾ ਆਪਣੇ ਅੰਦਰੋਂ ਕਰੇਜ ਆਉਂਦੀ ਹੈ। ਬਟ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਲਈ ਟਾਈਮ ਕੱਢੋ। ਰਸਤਾ ਇਹਦਾ ਇਹੀ ਹੈ ਕਿ ਆਪਾਂ ਨੂੰ ਥੋੜੀ ਬਹੁਤੀ ਆਪਣੇ ਸਰੀਰ ਵੱਲ ਧਿਆਨ ਦੇਣਾ ਪੈਣਾ ਹੈ। We have to look good, we look have to look fit.
ਹੌਲੀ ਹੌਲੀ ਸ਼ੁਰੂ ਕਰ। ਹਾਂ ਹਾਂ,
ਔਰ ਜੇ ਅਸੀਂ ਅੱਜ ਦੇ ਯੁੱਗ ਵਿੱਚ ਦੇਖੀਏ ਤੇ health and fitness is important part of life.
ਮਤਲਬ ਚੰਗੇ ਕੋਚ ਦੀ ਨਿਗਰਾਨੀ ਦੇ ਵਿੱਚ ਉਹਨਾਂ ਨੂੰ ਸਟਾਰਟ ਕਰਨਾ ਚਾਹੀਦਾ।
ਇੱਕ ਅੱਛਾ ਮੈਂਟੋਰ ਜੇ ਤੁਹਾਨੂੰ ਮਿਲ ਜਾਵੇ ਫਿਰ ਉਹ ਬਹੁਤ ਵਧੀਆ ਹੈ।
ਹੂੰ ਬਹੁਤ ਵਧੀਆ।
ਬਟ ਰੈਂਡਮਲੀ ਕੀ ਹੁੰਦਾ ਵੀ ਸ਼ੁਰੂਆਤ ਦੇ ਵਿੱਚ ਸਾਨੂੰ ਪਿੰਡਾਂ ਵਿੱਚ ਜਾਂ ਅਖਾੜਿਆਂ ਵਿੱਚ ਜਾਂ ਗਰਾਊਂਡ ਵਿੱਚ ਕੋਚ ਨਹੀਂ ਮਿਲਦੇ, ਉਹਦੇ ਵਾਸਤੇ ਸਾਨੂੰ ਵੱਡੀ ਅਕੈਡਮੀ 'ਚ ਜਾਣਾ ਪੈਂਦਾ।
ਹੂੰ ਨਹੀਂ ਮਿਲ
ਬਟ ਅਸੀਂ ਆਪਣੇ ਪਿੰਡ ਤੋਂ, ਆਪਣੇ ਘਰ ਤੋਂ ਹੋਮ ਵਰਕਆਊਟਸ ਵੀ ਬਹੁਤ ਸਾਰੇ ਹੈਗੇ ਆ ਜੀ। YouTube ਤੇ ਜਾਈਏ ਤਾਂ ਬਹੁਤ ਸਾਰੀ ਐਕਸਰਸਾਈਜ਼ ਇਦਾਂ ਦੀਆਂ ਮਿਲ ਜਾਂਦੀਆਂ ਜਿਹੜੀ ਅਸੀਂ ਘਰ 'ਚ ਹੀ ਰਹਿ ਕੇ ਕਰ ਸਕਦੇ ਹਾਂ, ਗਰਾਊਂਡ 'ਚ ਜਾ ਕੇ ਕਰ ਸਕਦੇ ਹਾਂ।
ਹੂੰ ਬਿਲਕੁਲ ਕਰ ਸਕਦੇ।
ਸੋ ਸਾਨੂੰ ਇਸ ਟੈਕਨੋਲੋਜੀ ਦਾ ਫਾਇਦਾ ਵੀ ਲੈਣਾ ਚਾਹੀਦਾ ਸਿੱਖਣ ਵਾਸਤੇ।
ਹੁਣ ਦੇਖੋ, ਤੁਸੀਂ ਘੁੰਮਣ ਸਾਹਿਬ ਨੂੰ ਦੇਖ ਸਕਦੇ ਹੋ, ਹਲੇ ਆਪਾਂ ਨੂੰ ਦੋ ਮਿੰਟ ਹੋਏ ਆ, ਐਨਰਜੀ ਪੂਰੀ ਚੋ ਰਹੀ ਹੈ ਸਰੀਰ 'ਚੋਂ। ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਤੁਸੀਂ ਗਰਾਊਂਡ 'ਚ ਜਾ ਕੇ ਪਸੀਨਾ ਕੱਢੋ, ਅਸੀਂ ਕਹਿੰਦੇ ਆ ਤੁਸੀਂ ਜਾ ਕੇ ਆਪਦੇ ਆਪ ਨੂੰ ਪੂਰਾ ਐਕਸਰਸਾਈਜ਼ ਕਰਕੇ ਪਸੀਨਾ ਕੱਢੋ, ਪਰ ਗੱਲ ਇਹ ਹੈ ਕਿ ਪਸੀਨਾ ਉਹ ਹੁੰਦਾ ਜਿਹੜਾ ਆਪਣੇ ਆਪ ਦੋ ਸ਼ਬਦ ਬੋਲਣ ਦੀ ਨਿਕਲਣਾ ਸ਼ੁਰੂ ਹੋ ਜਾਏ। ਮੈਨੂੰ ਤਾਂ ਆਪ ਬਹੁਤ ਜ਼ਿਆਦਾ ਮੈਂ ਇੰਸਪਾਇਰ ਹੋ ਰਿਹਾ ਤੁਹਾਡੇ ਕੋਲੋਂ ਕਿ ਇਸ ਉਮਰ 'ਚ, ਜਿਵੇਂ ਹੁਣ ਅੱਜ ਸਾਡੀ ਸੱਠ ਦੀ ਉਮਰ ਹੋ ਗਈ ਹੈ ਤੇ ਅਸੀਂ ਅੱਜ ਵੀ ਚਾਹੁੰਦੇ ਹਾਂ ਵੀ ਕੁਛ, ਜਿਵੇਂ ਹੁਣ ਤੁਸੀਂ ਪੰਤਾਲੀ ਮਿੰਟ ਕਿਹਾ, ਮੈਂ ਰੋਜ਼ ਸਵੇਰੇ ਪੰਤਾਲੀ ਮਿੰਟ ਕਰਦਾ, ਪਰ ਇਹ ਹੈ ਕਿ ਅਸੀਂ ਤੁਹਾਡੇ ਵਾਲੀ ਨਹੀਂ ਕਰ ਸਕਦੇ।
ਹਾਂ,
ਅਸੀਂ ਯੋਗਾ ਯੋਗਾ ਕਰਕੇ ਆਪਣੀ ਬਾਡੀ ਨੂੰ ਸਟ੍ਰੈਚ ਕਰਕੇ
ਹਾਂ, ਜ਼ਰੂਰੀ ਨਹੀਂ ਜੀ ਆਪਾਂ ਲੋਹਾ ਹੀ ਚੱਕਣਾ ਹੈ।
ਹਾਂ, ਹਾਂ Ways.
There so many ways. ਆਪਾਂ Yoga ਕਰ ਸਕਦੇ ਹਾਂ, ਆਪਾਂ ਬ੍ਰਿਸਕ ਵਾਕ ਕਰ ਸਕਦੇ ਹਾਂ, ਆਪਾਂ ਸਾਈਕਲਿੰਗ ਕਰ ਸਕਦੇ ਹਾਂ।
ਹਮ, ਬਿਲਕੁਲ। ਕਰ ਸਕਦੇ
ਕੋਈ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਆ, ਬਸ ਗੱਲ ਕਰਨ ਦੀ ਹੈ ਜੀ, ਕਰਨੀ।
ਕਰਨ ਦੀ।